ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਫਾਰਮ ਹਾਊਸ ਤੇ ਤੁਸੀਂ ਦੇਖ ਰਹੇ ਹੋ, ਉਹ ਇਹ ਪਹਿਲਾਂ ਹੀ ਆ ਗਿਆ। ਤੂੰ ਚੱਲ ਪਰਾਂ। ਇਹ ਜਿੱਥੇ ਆਪਾਂ ਰੋਟੀ ਵਗੈਰਾ ਚਾਹ ਪੀਂਦੇ ਹਾਂ ਜੀ, ਬਿਲਕੁਲ ਨੇੜੇ ਤਿੱਤਰ ਨੇ ਆਪਣੇ ਆਂਡੇ ਦਿੱਤੇ ਹੋਏ ਨੇ, ਜੋ ਬਟੇਰ ਹੁੰਦਾ ਜੀ। ਸੋ ਇਹਨਾਂ ਨੂੰ ਵੀ ਆਪਾਂ ਇੱਥੇ ਰੋਟੀ ਰੂਟੀ ਪੈਂਦੀ ਹੈ, ਇਹ ਆਪਣਾ ਕੰਮ ਕਰਦੇ ਆ। ਪਰ ਹੁਣ ਕੰਮ ਗਲਤ ਹੋ ਗਿਆ, ਇੱਕ ਉਹ ਸ਼ਿਕਾਰੀ ਆ ਗਿਆ ਉੱਧਰ ਜੀ। ਤੁਸੀਂ ਪਰਾਂ ਚੱਲੋ, ਚਲੋ ਪਰਾਂ। ਤੇ ਇਹਨੇ ਆਂਡੇ ਦਿੱਤੇ ਨੇ ਜੀ, ਆਪਾਂ ਇਹਦੀ ਸੇਫਟੀ ਕਰ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ, ਉਹ ਵੀ ਦੇਖ ਰਿਹਾ ਆ ਬੈਠਾ ਜੀ। ਆਪਾਂ ਕੰਡੇ ਲਗਾਤੇ ਨੇ ਤੇ ਬੈਠਾ ਜੀ ਇਹ ਨਾਲ ਪੂਰਾ। ਇਹਨੇ ਆਂਡੇ ਦਿੱਤੇ ਹੋਏ ਨੇ ਜੀ, ਬਿਲਕੁਲ ਇਸ ਨੇ ਆਂਡੇ ਦਿੱਤੇ ਹੋਏ ਨੇ ਤੇ ਇਹਨੂੰ ਪਤਾ ਲੱਗ ਗਿਆ ਵੀ ਮੇਰੀ ਸੇਫਟੀ ਕਰਦੇ ਨੇ, ਧਿਆਨ ਰੱਖਦੇ ਨੇ। ਬੈਠਾ ਹੋਇਆ ਜੀ। ਤੇ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਬਿਲਕੁਲ ਕੋਈ ਇਹਦਾ ਆਂਡਾ ਖਰਾਬ ਨਾ ਹੋਵੇ ਤੇ ਬੱਚੇ ਕੱਢ ਕੇ ਆਪਣਾ ਪਰਿਵਾਰ ਪੂਰਾ ਕਰਕੇ ਜਾਵੇ। ਤੇ ਦੂਸਰੇ ਜਿਹੜੇ ਛੋਟੇ ਡੌਗੀ ਆ ਤੇ ਉਹਨਾਂ ਦਾ ਵੀ ਆਪਾਂ ਧਿਆਨ ਰੱਖਾਂਗੇ, ਕੋਈ ਨੁਕਸਾਨ ਨਾ ਕਰਨ। ਪਰ ਇਹਨੂੰ ਪਤਾ ਲੱਗ ਗਿਆ ਜੀ ਹੁਣ ਵੀ ਇਹ ਮੇਰੀ ਕੇਅਰ, ਮੇਰੇ ਆਂਡਿਆਂ ਦੀ ਕੇਅਰ ਹੋ ਰਹੀ ਹੈ। ਸੋ ਵੀਡੀਓ ਆਪਾਂ ਹੋਰ ਵੀ ਨੇੜੇ ਚਲੇ ਜਾਂਦੇ ਹਾਂ ਤਾਂ, ਪਰ ਇਹ ਭੱਜਦੀ ਨਹੀਂ ਕਈ ਵਾਰ। ਇਹਨੂੰ ਪਤਾ ਲੱਗ ਗਿਆ ਜੀ ਆਪਣਾ। ਆਹ ਦੇਖੋ ਤੁਸੀਂ, ਦੇਖ ਰਹੀ ਹੈ ਤਾਂ ਪਰ ਉੱਡਦੀ ਨਹੀਂ। ਆਪਾਂ ਇਹਦੀ ਸੇਫਟੀ ਕਰਾਂਗੇ ਜੀ ਪੂਰੀ। ਤੇ ਇੱਥੇ ਦੂਸਰੇ ਹੋਰ ਜਿਹੜੇ ਡੌਗੀ ਆ, ਉਹਨਾਂ ਦਾ ਵੀ ਧਿਆਨ ਰੱਖਾਂਗੇ। ਥੋੜ੍ਹੇ ਥੋੜ੍ਹੇ ਆਪਾਂ ਹੋਰ ਆਲੇ ਦੁਆਲੇ ਦੇ ਕੰਡੇ ਤਾਰਾਂ ਲਗਾ ਦਾਂਗੇ ਜੀ ਆਪਾਂ, ਝਾੜੀਆਂ ਵਗੈਰਾ ਦੇ ਕੰਡੇ ਜੀ। ਸੋ ਅਸੀਂ ਇਹ ਸਫੈਦੇ ਵੀ ਚੱਕ ਕੇ ਲਾਉਣੇ ਸੀ, ਲਾਏ ਨਹੀਂ ਹੈਗੇ, ਇਸ ਕਰਕੇ ਵੀ ਤਾਂ ਇਹਦੇ ਆਂਡਿਆਂ ਨੂੰ ਨਾ ਨੁਕਸਾਨ ਹੋਵੇ। ਨਹੀਂ ਤਾਂ ਇਹ ਜਿਸ ਤਰ੍ਹਾਂ ਵੀ ਇਨਸਾਨ ਨੂੰ ਦੇਖ ਕੇ ਬਟੇਰਾ ਜਾਂ ਤਿੱਤਰ ਹੈ, ਤੁਸੀਂ ਨੇੜੇ ਜਾਓ, ਨਾਲ ਦੀ ਨਾਲ ਭੱਜ ਜਾਂਦਾ। ਪਰ ਇਹਨੂੰ ਹੁਣ ਪਤਾ ਲੱਗ ਗਿਆ ਜੀ ਤੇ ਬੈਠੀ ਰਹਿੰਦੀ ਹੈ ਆਪਣੇ ਬੱਚਿਆਂ ਦੇ ਆਂਡਿਆਂ ਲਈ ਇਹ। ਸੋ ਕੁਦਰਤ ਦੇ ਜੀਵ ਨੇ ਜੀ, ਆ ਜਾਂਦੇ ਨੇ ਤੇ ਜਿੱਥੇ ਮਤਲਬ ਬਾਗ ਵਗੈਰਾ ਲੱਗਿਆ, ਦਰਖਤ ਹੁੰਦਾ, ਪੇੜ ਹੁੰਦਾ, ਉੱਥੇ ਹੀ ਆਲ੍ਹਣੇ ਪਾਉਣੇ ਆ, ਉੱਥੇ ਹੀ ਰਹਿਣਾ ਇਹਨਾਂ ਨੇ ਜੀ, ਚੋਗਾ ਚੁਗਣਾ। ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਆਪਣਾ ਚੈਨਲ ਫੋਲੋ ਕਰੋ ਜੀ। ਧੰਨਵਾਦ।